ਦੇਸ਼ ਦੇ ਕੇਂਦਰ 'ਚ ਰਾਜ ਕਰਦੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ। ਭਾਰਤੀ ਜਨਤਾ ਪਾਰਟੀ ਦੀ ਅੱਖ ਦੇ ਵਿੱਚ ਜਿਹੜੀ ਇਹਨਾਂ ਦੀ ਸਰਕਾਰ ਹੈ, punjab ਪ੍ਰਤੀ ਸੂਰ ਦਾ ਵਾਲ ਪਹਿਲਾਂ ਹੀ ਸੀ। ਹੁਣ ਇਹ ਜਿਹੜੀ ਗੱਲ ਹੈ, ਇਹ ਨਿਖੜ ਕੇ ਸਾਹਮਣੇ ਆ ਗਈ। ਇੱਕ ਨਾਦਰਸ਼ਾਹੀ ਫਰਮਾਨ ਕੇਂਦਰ ਤੋਂ ਜਾਰੀ ਹੋ ਰਿਹਾ ਹੈ ਔਰ ਕਿਹਾ ਕੀ ਜਾ ਰਿਹਾ ਹੈ ਕਿ punjab ਦੇ ਵਿੱਚੋਂ ਜਿਹੜੇ ਰਾਸ਼ਨ ਕਾਰਡ ਨੇ, ਗਰੀਬਾਂ ਦੇ ਰਾਸ਼ਨ ਕਾਰਡ, ਜਿਨ੍ਹਾਂ ਨੂੰ ਹੱਕ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ ਸੀ ਸਰਕਾਰਾਂ ਚੁਣਨ ਨੂੰ, ਇਹ ਭਾਜਪਾ ਦੀ ਸਰਕਾਰ, ਕੇਂਦਰ 'ਚ ਰਾਜ ਕਰਦੀ ਸਰਕਾਰ ਨਾਦਰਸ਼ਾਹੀ ਫਰਮਾਨ ਕੀ ਜਾਰੀ ਕਰ ਰਹੀ ਹੈ ਕਿ 8,02,493 ਕਾਰਡ punjab 'ਚੋਂ ਕੱਟ ਦਿੱਤੇ ਜਾਣ ਔਰ ਜਿਹਦੇ ਨਾਲ ਤਕਰੀਬਨ ਤਕਰੀਬਨ 32 ਲੱਖ ਗਰੀਬ ਪੰਜਾਬੀਆਂ ਨੂੰ ਰਾਸ਼ਨ ਮਿਲਣਾ ਬੰਦ ਹੋ ਜਾਊਗਾ। ਕਿਉਂ ਬਈ? ਕੀ ਵਿਗਾੜਤਾ punjab ਨੇ ਤੇ ਪੰਜਾਬੀਆਂ ਨੇ ਤੁਹਾਡਾ? ਕੀ ਵਿਗਾੜਤਾ ਉਹਨਾਂ ਗਰੀਬ ਪਰਿਵਾਰਾਂ ਨੇ ਤੁਹਾਡਾ? ਪੁੱਛ ਸਕਦੇ ਆ। ਇਹ ਜਿਹੜੇ punjab ਦੇ ਵਿੱਚ ਜਿਹੜੇ ਭਾਜਪਾ ਦੇ ਆਗੂ ਝੰਡਾ ਬਰਦਾਰ ਹੋਈ ਫਿਰਦੇ ਨੇ, ਕਦੇ ਕਹਿੰਦੇ ਨੇ ਜੀ ਸਾਨੂੰ ਧੱਕਾ ਕਰਦੇ ਨੇ, ਕਦੇ ਕੁਛ ਕਹਿੰਦੇ ਨੇ, ਇਹਦੇ ਬਾਰੇ 'ਚ ਕੁਝ ਬਿਆਨ ਦੇਣਗੇ, ਇਹਦੇ ਬਾਰੇ 'ਚ ਕੁਝ ਬੋਲਣਗੇ? ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਬੜੀ ਸੈਂਸਿਟਿਵ, ਬੜੀ ਸੰਵੇਦਨਸ਼ੀਲ ਮਸਲੇ ਤੇ ਮੁੱਦੇ ਦੇ ਉੱਤੇ ਹੈ। ਸਾਡਾ ਕਿਸ ਘਰ 'ਚ ਜਨਮ ਹੋਣਾ ਹੈ, ਸਾਡੇ ਹੱਥ 'ਚ ਨਹੀਂ, ਉਸ ਪਰਮਾਤਮਾ ਦੇ ਹੱਥ 'ਚ ਹੈ। ਅਸੀਂ ਕਿਹੜੀ ਜਗ੍ਹਾ ਤੇ ਇਸ ਸਰੀਰ ਨੂੰ ਤਿਆਗ ਕੇ ਚਲੇ ਜਾਣਾ, ਇਹ ਵੀ ਸਾਡੇ ਹੱਥ 'ਚ ਨਹੀਂ, ਉਸ ਪਰਮਾਤਮਾ ਦੇ ਹੱਥ 'ਚ। ਅਸੀਂ ਅਮੀਰ ਦੇ ਘਰ 'ਚ ਪੈਦਾ ਹੋ ਗਏ, ਮੱਧ ਵਰਗੀ ਦੇ ਘਰ 'ਚ ਪੈਦਾ ਹੋ ਗਏ, ਗਰੀਬ ਦੇ ਘਰ 'ਚ ਪੈਦਾ ਹੋ ਗਏ, ਕਿਹੜੇ ਸ਼ਹਿਰ 'ਚ ਪੈਦਾ ਹੋ ਗਏ, ਕਿਹੜੇ ਸੂਬੇ 'ਚ ਪੈਦਾ ਹੋ ਗਏ, ਕਿਹੜੇ ਪਿੰਡ 'ਚ ਪੈਦਾ ਹੋ ਗਏ, ਕਿਹੜੇ ਗਲੀ 'ਚ, ਕਿਹੜੇ ਮੁਹੱਲੇ 'ਚ ਪੈਦਾ ਹੋ ਗਏ, ਸਾਡੇ ਹੱਥ 'ਚ ਨਹੀਂ। ਇਹ ਸਾਰੀਆਂ ਚੀਜ਼ਾਂ ਉਸ ਪਰਮਾਤਮਾ ਦੇ ਹੱਥ 'ਚ ਨੇ। ਪਰੰਤੂ ਜਦੋਂ ਅਸੀਂ ਇਸ ਧਰਤੀ ਤੇ ਪੈਦਾ ਹੁੰਦੇ ਹਾਂ, ਸਾਨੂੰ ਮਾਣ ਹੈ ਕਿ ਅਸੀਂ ਭਾਰਤ ਦੀ ਧਰਤੀ ਤੇ ਪੈਦਾ ਹੋਏ, ਜਿੱਥੇ ਦੇ ਕਨਸਟੀਟਿਊਸ਼ਨ ਦੇ ਨਿਰਮਾਤਾ, ਜਿੱਥੇ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਰਚਿਆ ਔਰ ਇੱਕ ਗਰੀਬ ਨੂੰ ਤੇ ਅਮੀਰ ਨੂੰ ਤੇ ਮੱਧ ਵਰਗੀਆਂ ਨੂੰ ਇੱਕੋ ਜਿਹੀ ਜੇ ਅਧਿਕਾਰ ਮਿਲ ਸਕਣ, ਤਾਂ ਉਹਨਾਂ ਨੇ ਵੋਟ ਰਾਹੀਂ ਇਹ ਜਿਹੜੀਆਂ ਸਰਕਾਰਾਂ ਚੁਣਨ ਦੇ ਲਈ ਅਧਿਕਾਰ ਦਿੱਤਾ। ਸੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਅਸੀਂ ਹਰ ਪਲ, ਹਰ ਇੱਕ ਸਕਿੰਟ ਯਾਦ ਰੱਖਦੇ ਹਾਂ ਔਰ ਜਿਨ੍ਹਾਂ ਨੇ ਸਾਨੂੰ ਇਹ ਕੁਰਬਾਨੀਆਂ ਦੇ ਕੇ, ਸ਼ਹਾਦਤਾਂ ਦੇ ਕੇ ਇਹ ਆਜ਼ਾਦੀ ਲੈ ਕੇ ਦਿੱਤੀ, ਮੇਰੀ ਮੁਰਾਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸਾਡੇ ਬਾਕੀ ਦੇ ਜਿੰਨੇ ਸਾਡੇ ਸ਼ਹੀਦ ਹੋਏ ਨੇ, ਸਾਰਿਆਂ ਨੂੰ ਮੈਂ ਸਿਰ ਝੁਕਾ ਕੇ ਸਜਦਾ ਕਰਦਾ। ਹੁਣ ਵੱਡੀ ਗੱਲ ਹੈ, ਦੇਸ਼ ਦਾ ਸੰਵਿਧਾਨ ਬਣ ਗਿਆ, ਗਰੀਬ ਤੇ ਮੱਧ ਵਰਗੀ ਤੇ ਅਮੀਰ ਨੂੰ ਵੋਟ ਪਾਉਣ ਦਾ ਅਧਿਕਾਰ ਇੱਕ ਬਰਾਬਰ ਮਿਲ ਗਿਆ, ਪਰ ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਨੇ, ਉਦੋਂ ਤਾਂ ਹੱਥ ਜੋੜ ਕੇ ਗਰੀਬਾਂ ਦੇ ਦੁਆਰੇ ਦੁਆਰੇ ਜਾਂਦੀਆਂ ਨੇ ਸਰਕਾਰਾਂ ਤੇ ਜਾ ਕੇ ਮਿੰਨਤ ਕਰਦੀਆਂ ਕਿ ਚੰਗੀ ਸਰਕਾਰ ਚੁਣੋ, ਵਧੀਆ ਸਰਕਾਰ ਚੁਣੋ, ਸਾਨੂੰ ਵੋਟਾਂ ਪਾਓ। ਪਰੰਤੂ ਜਦੋਂ ਹੱਕਾਂ ਤੇ ਹਕੂਕਾਂ ਦੀ ਗੱਲ ਆਉਂਦੀ ਹੈ, ਫਿਰ ਪਾਸਾ ਵੱਟਦੀਆਂ ਨੇ। ਮੇਰੀ ਮੁਰਾਦ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਨਾਲ ਸੰਬੰਧਿਤ ਹੈ। ਦੇਸ਼ ਦੇ ਕੇਂਦਰ 'ਚ ਰਾਜ ਕਰਦੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ। ਭਾਰਤੀ ਜਨਤਾ ਪਾਰਟੀ ਦੀ ਅੱਖ ਦੇ ਵਿੱਚ ਜਿਹੜੀ ਇਹਨਾਂ ਦੀ ਸਰਕਾਰ ਹੈ, punjab ਪ੍ਰਤੀ ਸੂਰ ਦਾ ਵਾਲ ਪਹਿਲਾਂ ਹੀ ਸੀ, ਸਾਨੂੰ ਦਿਖਦਾ ਸੀ ਵੀ ਇਹ ਧੋਖਾ ਕਰਦੇ ਨੇ punjab ਦੇ ਨਾਲ, ਪਰੰਤੂ ਹੁਣ ਇਹ ਜਿਹੜੀ ਗੱਲ ਹੈ, ਇਹ ਨਿਖੜ ਕੇ ਸਾਹਮਣੇ ਆ ਗਈ। ਇੱਕ ਨਾਦਰਸ਼ਾਹੀ ਫਰਮਾਨ ਕੇਂਦਰ ਤੋਂ ਜਾਰੀ ਹੋ ਰਿਹਾ ਹੈ ਔਰ ਕਿਹਾ ਕੀ ਜਾ ਰਿਹਾ ਹੈ ਕਿ punjab ਦੇ ਵਿੱਚੋਂ ਜਿਹੜੇ ਰਾਸ਼ਨ ਕਾਰਡ ਨੇ, ਗਰੀਬਾਂ ਦੇ ਰਾਸ਼ਨ ਕਾਰਡ, ਜਿਨ੍ਹਾਂ ਨੂੰ ਹੱਕ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ ਸੀ ਸਰਕਾਰਾਂ ਚੁਣਨ ਨੂੰ, ਇਹ ਭਾਜਪਾ ਦੀ ਸਰਕਾਰ, ਕੇਂਦਰ 'ਚ ਰਾਜ ਕਰਦੀ ਸਰਕਾਰ ਨਾਦਰਸ਼ਾਹੀ ਫਰਮਾਨ ਕੀ ਜਾਰੀ ਕਰ ਰਹੀ ਹੈ ਕਿ 8,02,493 ਕਾਰਡ punjab 'ਚੋਂ ਕੱਟ ਦਿੱਤੇ ਜਾਣ ਔਰ ਜਿਹਦੇ ਨਾਲ ਤਕਰੀਬਨ ਤਕਰੀਬਨ 32 ਲੱਖ ਗਰੀਬ ਪੰਜਾਬੀਆਂ ਨੂੰ ਰਾਸ਼ਨ ਮਿਲਣਾ ਬੰਦ ਹੋ ਜਾਊਗਾ। ਕਿਉਂ ਬਈ? ਕੀ ਵਿਗਾੜਤਾ punjab ਨੇ ਤੇ ਪੰਜਾਬੀਆਂ ਨੇ ਤੁਹਾਡਾ? ਕੀ ਵਿਗਾੜਤਾ ਉਹਨਾਂ ਗਰੀਬ ਪਰਿਵਾਰਾਂ ਨੇ ਤੁਹਾਡਾ? ਪੁੱਛ ਸਕਦੇ ਆ। ਇਹ ਜਿਹੜੇ punjab ਦੇ ਵਿੱਚ ਜਿਹੜੇ ਭਾਜਪਾ ਦੇ ਆਗੂ ਝੰਡਾ ਬਰਦਾਰ ਹੋਈ ਫਿਰਦੇ ਨੇ, ਕਦੇ ਕਹਿੰਦੇ ਨੇ ਜੀ ਸਾਨੂੰ ਧੱਕਾ ਕਰਦੇ ਨੇ, ਕਦੇ ਕੁਛ ਕਹਿੰਦੇ ਨੇ, ਇਹਦੇ ਬਾਰੇ 'ਚ ਕੋਈ ਬਿਆਨ ਦੇਣਗੇ? ਇਹਦੇ ਬਾਰੇ 'ਚ ਕੁਛ ਬੋਲਣਗੇ? ਇਹ ਜੋ ਸਿੱਧਾ punjab ਦੇ ਪੰਜਾਬੀਆਂ ਦੇ ਹੱਕਾਂ ਦੇ ਉੱਤੇ, ਜਿਹੜੀ ਕਿ ਸਾਡਾ ਹੱਕ ਬਣਦਾ ਹੈ, ਜਿਹੜਾ ਡਾਕਾ ਮਾਰਿਆ ਜਾ ਰਿਹਾ, ਇਹਦਾ ਕੌਣ ਜ਼ਿੰਮੇਵਾਰ ਹੈ? ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਬੜੇ ਦੁੱਖ ਨਾਲ, ਕਿ ਇੰਨੇ ਸਾਲਾਂ ਤੋਂ ਰਾਜ ਕਰ ਰਹੇ ਨੇ, ਹਰ ਪਲ, ਹਰ ਇੱਕ ਸੈਕਿੰਡ ਇਹਨਾਂ ਦੇ ਦਿਲ ਦਿਮਾਗ ਦੇ ਵਿੱਚ ਇੱਕ ਵਾਇਰਸ ਵੜ ਚੁੱਕਿਆ ਕਿ punjab ਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਧੱਕਾ ਕਰੀਏ, ਪੰਜਾਬੀਆਂ ਨਾਲ ਧੱਕਾ ਕਰੀਏ। ਕਦੇ ਤੁਸੀਂ ਕਾਲੇ ਕਾਨੂੰਨ ਲਿਆਉਂਦੇ ਹੋ, ਕਦੇ ਤੁਸੀਂ ਰਾਸ਼ਨ ਕਾਰਡਾਂ ਦੀ ਗੱਲ ਕਰਦੇ ਹੋ। ਆ ਪਿੱਛੇ ਜਿਹੇ ਨੂੰ ਤੁਸੀਂ ਨਰੇਗਾ 'ਚ ਸਾਡੇ ਅੱਧੇ ਮੈਨ ਡੇਜ਼ ਕੱਟਤੇ, ਤੁਸੀਂ ਹੁਣ ਤੱਕ ਨਰੇਗਾ ਦੀਆਂ ਪੇਮੈਂਟਾਂ ਨਹੀਂ ਕਰ ਰਹੇ ਕੇਂਦਰ ਸਰਕਾਰ। ਆਰਡੀਐਫ ਦਾ ਸਾਡਾ 6000 ਕਰੋੜ ਰੁਪਈਆ ਨਹੀਂ ਤੁਸੀਂ ਦੇ ਰਹੇ, ਨੈਸ਼ਨਲ ਰੂਰਲ ਹੈਲਥ ਮਿਸ਼ਨ ਦੇ ਪੈਸੇ ਨਹੀਂ ਦੇ ਰਹੇ। ਇੱਕ ਪਾਸੇ ਤਾਂ ਸਾਰੇ ਤੁਸੀਂ ਪੈਸੇ ਰੋਕੀ ਬੈਠੇ ਹੋ। ਮੈਂ ਕੇਂਦਰ ਸਰਕਾਰ ਨੂੰ ਪੁੱਛਣਾ ਚਾਹੁੰਦਾ, ਪਾਈ ਪਾਈ ਤੁਸੀਂ punjab ਦੀ ਰੋਕੀ ਬੈਠੇ ਹੋ। Punjab ਦੇ ਲੋਕ ਟੈਕਸ ਭਰਦੇ ਨੇ, ਅੱਧਾ ਟੈਕਸ ਸਟੇਟ ਨੂੰ ਦਿੰਦੇ ਨੇ, ਅੱਧਾ ਕੇਂਦਰ ਨੂੰ ਦਿੰਦੇ ਆ। ਅਸੀਂ ਤੁਹਾਤੋਂ ਭੀਖ ਮੰਗਦੇ ਆ?
ਅਸੀਂ ਆਪਣਾ ਹੱਕ ਮੰਗਦੇ ਹਾਂ, ਪੰਜਾਬੀਆਂ ਦਾ ਹੱਕ ਹੈ। ਜੇ ਪੈਸਾ ਸਾਡਾ ਪੰਜਾਬ ਦਾ ਡਿਵਰਸੀਫਾਈ ਹੋ ਕੇ ਘੁੰਮ ਕੇ ਸਾਡੇ ਕੋਲ ਆ ਜਾਂਦਾ ਤਾਂ ਉਹਦੇ ਤੇ ਤੁਹਾਡੀ ਮੋਹਰ ਲੱਗ ਜਾਂਦੀ ਹੈ? ਵੱਡਾ ਸਵਾਲ ਹੈ। ਉਹ ਨਿਰਾ ਪੂਰਾ ਪੈਸਾ ਪੰਜਾਬ ਦਾ, ਪੰਜਾਬੀਆਂ ਦਾ, ਸਾਡਾ ਹੱਕ ਹੈ। ਸੋ ਜਿਹੜਾ ਇਹ ਤੁਸੀਂ ਨਾਦਰਸ਼ਾਹੀ ਫਰਮਾਨ, ਮੈਂ ਉਰੋਂ ਭਾਜਪਾ ਨੂੰ, ਭਾਰਤੀ ਜਨਤਾ ਪਾਰਟੀ ਨੂੰ ਕਲੀਅਰ ਕੱਟ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਆਹ ਜਿਹੜੀਆਂ ਤੁਸੀਂ ਇਹ ਫਰਮਾਨ ਜਾਰੀ ਕਰ ਰਹੇ ਹੋ, ਇਹਨਾਂ ਨੂੰ ਤੁਰੰਤ ਵਾਪਸ ਲਓ ਆਪਣੇ ਫਰਮਾਨਾਂ ਨੂੰ। ਔਰ ਅਸੀਂ ਇਹ ਪੂਰਨ ਭਰੋਸਾ ਵੀ ਦਵਾਉਂਦੇ ਹਾਂ ਕਿ ਪੰਜਾਬ ਦੇ ਅੰਦਰ ਜਿਹੜੀ ਸਰਕਾਰ ਹੈ, ਉਹ ਆਮ ਆਦਮੀ ਪਾਰਟੀ ਦੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਔਰ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬੜੇ ਆਸ ਤੇ ਉਮੀਦ ਦੇ ਨਾਲ ਵੋਟਾਂ ਪਾ ਕੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਚੁਣਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣਿਆ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਗਰੀਬਾਂ ਦੀ ਬਾਂਹ ਫੜਨ ਵਾਲੀ, ਮੱਧ ਵਰਗੀਆਂ ਦੀ ਬਾਂਹ ਫੜਨ ਵਾਲੀ ਸਰਕਾਰ ਹੈ। ਔਰ ਅਸੀਂ ਇਸ ਗੱਲ ਦਾ ਪ੍ਰੋਮਿਸ ਕਰਦੇ ਹਾਂ, ਵਾਅਦਾ ਕਰਦੇ ਹਾਂ ਕਿ ਕੇਂਦਰ ਜਿੱਡੇ ਮਰਜ਼ੀ ਫੈਸਲੇ ਲੈ ਲਵੇ, ਜੋ ਮਰਜ਼ੀ ਸਾਡੇ ਤੇ ਧੱਕਾ ਕਰਨ ਦੀ ਕੋਸ਼ਿਸ਼ ਕਰੇ, ਪਰ ਜਿੰਨੀ ਦੇਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਇੱਕ ਵੀ ਕਾਰਡ, ਇੱਕ ਵੀ ਰਾਸ਼ਨ ਕਾਰਡ ਅਸੀਂ ਕੱਟਣ ਨਹੀਂ ਦੇਣਾ। ਇਹ ਅੱਜ ਤੁਹਾਨੂੰ ਉਰੋਂ ਗੱਲ ਦੱਸਤੀ, ਸਿੱਧੀ ਗੱਲ ਕਹਿ ਰਹੇ ਹਾਂ ਤੁਹਾਨੂੰ ਭਾਜਪਾ ਵਾਲਿਆਂ ਨੂੰ ਕਿ ਧਿਆਨ ਨਾਲ ਸੁਣ ਲਓ, ਤੁਸੀਂ ਆਪਣੇ ਨਾਦਰਸ਼ਾਹੀ ਫਰਮਾਨ ਚੱਕੋ ਵਾਪਸ, ਵਾਪਸ ਲਓ। ਜਿੰਨੀ ਦੇਰ ਪੰਜਾਬ 'ਚ ਭਗਵੰਤ ਸਿੰਘ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਕ ਵੀ ਰਾਸ਼ਨ ਕਾਰਡ ਨਹੀਂ ਕੱਟਿਆ ਜਾਊਗਾ। ਜਿੰਨੇ ਲਾਭਪਾਤਰੀ ਨੇ, ਉਹਨਾਂ ਨੂੰ ਇਹ ਰਾਸ਼ਨ ਹੈ ਜਿਹੜਾ ਨਿਰੰਤਰ ਜਾਰੀ ਰਹੂਗਾ। ਜ਼ਿਲ੍ਹੇ ਲੁਧਿਆਣੇ 'ਚ ਬੈਠੇ ਹੋ, ਜ਼ਿਲ੍ਹੇ ਲੁਧਿਆਣੇ ਦੇ ਬਾਰੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਰੇ ਟੋਟਲ ਜਿਹੜੇ ਸਾਡੇ ਕਾਰਡ ਬਣੇ ਹੋਏ ਨੇ, 4,46,371 ਕਾਰਡ ਨੇ, ਜਿਨ੍ਹਾਂ 'ਚ 3,98,999 ਕਾਰਡਾਂ ਨੂੰ ਅਸੀਂ ਵੀਟ ਹੈ ਜਿਹੜਾ ਉਹ ਡਿਸਟਰੀਬਿਊਟ ਕਰ ਚੱਕ ਚੁੱਕੇ ਹਾਂ। ਇੱਕ ਕਾਰਡ ਦੇ ਨਾਲ ਜੇ ਲਾਭਪਾਤਰੀਆਂ ਦੀ ਗਿਣਤੀ ਗਿਣੋ, 16,85,245 ਟੋਟਲ ਲਾਭਪਾਤਰੀ ਨੇ, ਜਿਹਦਾ 'ਚ ਅਸੀਂ 15,56,096 ਲਾਭਪਾਤਰੀਆਂ ਨੂੰ, ਜਾਣੀ ਕਿ 89.36% ਜਿਹੜਾ ਵੀਟ ਹੈ ਇਸ ਡਿਸਟ੍ਰਿਕਟ 'ਚ ਅਸੀਂ ਡਿਸਟਰੀਬਿਊਟ ਕਰ ਚੁੱਕੇ ਹਾਂ। ਅੱਗੇ ਵੀ ਇਹ ਜਾਰੀ ਹੈ। ਸੋ ਅੱਜ ਮੈਂ ਪ੍ਰੈਸ ਦੇ ਰਾਹੀਂ, ਮੀਡੀਆ ਦੇ ਰਾਹੀਂ, ਕਿਉਂਕਿ ਤੁਸੀਂ ਚੌਥਾ ਥੰਮ੍ਹ ਮੰਨੇ ਜਾਂਦੇ ਹੋ ਲੋਕਤੰਤਰ ਦਾ, ਇਹ ਆਵਾਜ਼ ਹੈ ਜਿਹੜੀ ਘਰ ਘਰ ਤੱਕ ਤੁਸੀਂ ਪਹੁੰਚਾਉਣੀ ਹੈ। ਸੋ ਜਿਹੜੀ ਇਹ ਗੂੰਗੀ, ਬੋਲੀ ਤੇ ਅੰਨ੍ਹੀ ਭਾਜਪਾ ਸਰਕਾਰ ਹੈ, ਜਿਨ੍ਹਾਂ ਨੂੰ ਪੰਜਾਬੀਆਂ ਦੀਆਂ ਕੁਰਬਾਨੀਆਂ, ਜਿਨ੍ਹਾਂ ਨੂੰ ਪੰਜਾਬੀਆਂ ਦੀਆਂ ਸ਼ਹਾਦਤਾਂ, ਜਿਨ੍ਹਾਂ ਨੂੰ ਪੰਜਾਬੀਆਂ ਦੇ ਜਦੋਂ ਜ਼ਰੂਰਤ ਸੀ, ਜਦੋਂ ਪੂਰੇ ਭਾਰਤ ਨੂੰ ਜ਼ਰੂਰਤ ਸੀ, ਜਦੋਂ ਅਸੀਂ ਅੰਨ ਉਗਾ ਕੇ ਪੂਰੇ ਭਾਰਤ ਦਾ ਢਿੱਡ ਭਰ ਰਹੇ ਸੀ, ਉਦੋਂ ਤਾਂ ਹੱਥ ਜੋੜਦੇ ਫਿਰਦੇ ਸੀ, ਉਦੋਂ ਤਾਂ ਮਿੰਨਤਾਂ ਕਰਦੇ ਫਿਰਦੇ ਸੀ, ਉਹ ਤਾਂ ਕਹਿੰਦੇ ਸੀ ਗੁਜਰਾਤ ਆਓ, ਪੰਜਾਬ ਦੇ ਕਿਸਾਨਾਂ ਨੂੰ ਕਹਿੰਦੇ ਸੀ ਗੁਜਰਾਤ ਆਓ, ਆ ਕੇ ਖੇਤੀ ਕਰੋ, ਸਾਡੀਆਂ ਕੱਲਰ ਜ਼ਮੀਨਾਂ, ਸਾਡੀਆਂ ਬੰਜਰ ਜ਼ਮੀਨਾਂ ਆਬਾਦ ਕਰੋ। ਉਹ ਤਾਂ ਕਹਿੰਦੇ ਸੀ ਯੂਪੀ ਆਓ, ਉਹ ਤਾਂ ਕਹਿੰਦੇ ਸੀ ਬਿਹਾਰ ਚ ਆਓ, ਸਾਡੀਆਂ ਕੱਲਰ ਜ਼ਮੀਨਾਂ ਆਬਾਦ ਕਰੋ। ਕਿੱਥੇ ਨਹੀਂ ਪਹੁੰਚੇ ਪੰਜਾਬ ਦੇ ਕਿਸਾਨ? ਯੂਪੀ ਗਏ, ਬਿਹਾਰ ਗਏ, ਗੁਜਰਾਤ ਗਏ, ਪੂਰੇ ਭਾਰਤ ਨੂੰ ਕਲਾਵੇ ਚ ਲਿੱਤਾ। ਹਰ ਪਾਸੋਂ ਜਿੱਥੇ ਇੱਥੇ ਪੰਜਾਬ ਦੀ ਜ਼ਰੂਰਤ ਸੀ, ਅਸੀਂ ਖੂਨ ਪਸੀਨਾ ਦੇ ਕੇ ਅਸੀਂ ਇਹ ਸਾਰਾ ਕੁਝ ਦੇਸ਼ ਨੂੰ ਇਸ ਮੁਕਾਮ ਤੱਕ ਲੈ ਕੇ ਆਏ। ਤੇ ਜਦ ਅੱਜ ਵਾਪਸ ਮੋੜਨ ਦੀ ਵਾਰੀ ਸੀ ਪੰਜਾਬ ਨੂੰ, ਅੱਜ ਆ ਫਰਮਾਨ ਜਾਰੀ ਕਰਨੇ ਸ਼ੁਰੂ ਕਰਤੇ। ਅੱਜ ਕਹਿੰਦੇ ਜੀ ਲਾਭਪਾਤਰੀਆਂ ਦੇ ਕਾਰਡ ਕੱਟ ਦਿਓ। ਐਦਾਂ ਨਹੀਂ ਹੋਊਗਾ। ਸੋ ਇਸ ਕਰਕੇ ਇਹ ਦੇਸ਼ ਹੈ ਜਿਹੜਾ ਡੈਮੋਕ੍ਰੈਟਿਕ ਕੰਟਰੀ ਹੈ, ਜਮਹੂਰੀਅਤ ਦਾ ਰਾਜ ਹੈ। ਸੋ ਅਸੀਂ ਇਸ ਜਮਹੂਰੀਅਤ ਦੇ ਰਾਜ ਦੇ ਵਿੱਚ ਇਹ ਧੱਕੇ ਨਹੀਂ ਹੋਣ ਦੇਵਾਂਗੇ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਡੇ ਨਾਲ ਹੈ, ਵਚਨਬੱਧ ਹੈ, ਇੱਕ ਵੀ ਕਾਰਡ ਨਹੀਂ ਕੱਟਿਆ ਜਾਊਗਾ ਔਰ ਇਹ ਜਿਹੜਾ ਰਾਸ਼ਨ ਹੈ ਨਿਰੰਤਰ ਜਾਰੀ ਰਹੂਗਾ ਜੀ। ਬਹੁਤ ਬਹੁਤ ਧੰਨਵਾਦ ਜੀ। eKYC ਕਰਨ ਦਾ ਜਿਹੜਾ ਆਰਡਰ ਹੈ, ਅਸੀਂ ਜਦ ਇਹਨਾਂ ਨੂੰ ਇੱਕ ਗੱਲ ਕਹਿਤੀ ਕਿ ਸਾਡੀ eKYC ਦੀ ਜਿਹੜੀ ਪ੍ਰਤੀਕਿਰਿਆ ਉਹ ਜਾਰੀ ਹੈ, ਔਰ ਕੱਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਗੱਲ ਕਹਿਤੀ ਕਿ eKYC ਦੇ ਸਾਰਾ ਡੇਟਾ ਅਸੀਂ ਵਿਦਇਨ 6 ਮੰਥਸ ਇਕੱਠਾ ਕਰਕੇ ਦੇ ਦਿਆਂਗੇ, ਤਾਂ ਫਿਰ ਇਹਨਾਂ ਨੂੰ ਹੁਣ ਢਿੱਡ ਪੀੜ ਕਾਹਦੀ ਹੋ ਰਹੀ ਹੈ ਜੀ? ਇਹ ਕੋਈ ਮਤਲਬ ਕਿ eKYC ਦੇ ਨਾਮ ਤੇ ਕੀ ਤੁਸੀਂ ਡਾਕੇ ਮਾਰਨੇ ਨੇ ਪੰਜਾਬ 'ਚ? ਜਾਂ ਤੁਸੀਂ ਆਪਣੀਆਂ ਜਿੱਥੇ ਇਹਨਾਂ ਦੀਆਂ ਰਾਜ ਕਰਦੀਆਂ ਕੇਂਦਰ ਦੀਆਂ ਪਾਰਟੀ ਦੀਆਂ ਸਰਕਾਰਾਂ ਨੇ, ਉੱਥੇ ਨਹੀਂ KYC ਇਹਨਾਂ ਨੂੰ ਯਾਦ, ਉੱਥੇ ਚੋਰਾਂ ਦਾ ਮਾਲ ਲਾਠੀਆਂ ਦੇ ਗੱਜ ਹੋ ਜਾਣ, ਤੇ ਜਦੋਂ ਜਿਹੜੇ ਸੂਬਿਆਂ 'ਚ ਭਾਜਪਾ ਦੀ ਸਰਕਾਰ ਨਹੀਂ, ਉੱਥੇ eKYC ਲਿਆਓ। ਸੋ ਇਹ ਜਿਹੜਾ ਦੋਹਰੇ ਮਾਪਦੰਡ ਨੇ, ਜਿਹੜਾ ਡੂਅਲ ਮਾਪਦੰਡ ਨੇ, ਇਹ ਨਹੀਂ ਚੱਲਣੇ। ਅਸੀਂ ਜੋ ਕੰਮ ਕਰ ਰਹੇ ਹਾਂ ਪੰਜਾਬ ਦੇ ਭਲੇ ਲਈ ਕਰ ਰਹੇ ਹਾਂ, ਪੰਜਾਬੀਆਂ ਦੇ ਹਿੱਤਾਂ ਲਈ ਕਰ ਰਹੇ ਹਾਂ, ਔਰ ਅਸੀਂ ਇਹ ਜਿਹੜਾ ਇੱਕ ਪ੍ਰਸਕ੍ਰਾਈਬਡ ਟਾਈਮ ਸ਼ਡਿਊਲ ਦੇ ਵਿੱਚ ਵਿੱਚ ਸਾਰਾ ਡੇਟਾ ਅਸੀਂ ਆਪੇ ਪ੍ਰੋਵਾਈਡ ਕਰ ਦਾਂਗੇ।
ਸੌਂਦ ਸਾਹਿਬ, ਟਾਰਗੇਟ ਕੀਤਾ ਜਾ ਰਿਹਾ।
ਪਹਿਲਾਂ ਤਾਂ ਸੁਣ ਲਓ, ਤੁਸੀਂ ਕਿਹਾ ਬੀਜੇਪੀ ਨੂੰ ਜਾਖੜ ਸਾਹਿਬ ਕਹਿੰਦੇ ਟਾਰਗੇਟ। ਪਹਿਲਾਂ ਤਾਂ ਭਾਜਪਾ, ਜਾਖੜ ਸਾਹਿਬ ਨੂੰ ਇੱਕ ਪੁੱਛ ਲਓ ਕਿ ਭਾਜਪਾ ਦੇ ਨੇ ਕਿ ਅਕਾਲੀਆਂ ਦੇ ਨੇ। ਉਹ ਕਹੀ ਜਾਂਦੇ ਨੇ, ਅਕਾਲੀ ਦਲ ਦੀ ਸਟੇਜ ਤੇ ਜਾ ਕੇ ਕਹਿੰਦੇ ਅਕਾਲੀ ਦਲ ਨੂੰ ਬਚਾ ਲਓ, ਖੇਤਰੀ ਪਾਰਟੀ ਦੀ ਜ਼ਰੂਰਤ ਹੈ, ਆਪ ਭਾਜਪਾ 'ਚ ਬੈਠੇ ਨੇ। ਮੈਨੂੰ ਤਾਂ ਇਹਨਾਂ ਦਾ ਸਟੈਂਡ ਹੀ ਨਹੀਂ ਕਲੀਅਰ ਪਤਾ ਲੱਗਦਾ ਵੀ ਕਰਦੇ ਕੀ ਫਿਰਦੇ ਨੇ। ਜਾਖੜ ਸਾਹਿਬ ਨੂੰ ਅਸੀਂ ਕਦੇ ਸਿਆਣੇ ਬੰਦਿਆਂ 'ਚ ਗਿਣਦੇ ਹੁੰਦੇ ਸੀ, ਪਰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਉਮਰ ਦਾ ਲਿਹਾਜ਼ ਕਹਿ ਲਓ, ਕੀ ਕਹਿ ਲਓ।
ਤੁਹਾਡੇ ਕੋਲ ਡਾਟਾ ਹੈ ਸੀਐਸਸੀ ਸੈਂਟਰ ਤੇ ਕੋਈ FIR ਦਰਜ ਹੋਈ ਹੋਵੇ?
ਦੇਖੋ ਜੀ, ਮੇਰੀ ਇੱਕ ਗੱਲ ਸੁਣ ਲਓ, ਜਿੱਥੇ ਜਿੱਥੇ ਕੋਈ ਕੰਮ ਗਲਤ ਹੋਊਗਾ, ਜਿੱਥੇ ਜਿੱਥੇ ਕਿਸੇ ਵੀ ਕਿਸਮ ਦਾ ਸਾਡੇ ਕੋਲ ਡੇਟਾ ਪਾਇਆ ਗਿਆ ਵੀ ਕਿਸੇ ਵੀ ਕਿਸਮ ਦਾ ਉੱਥੇ ਦਿੱਕਤ ਆਈ ਹੈ, ਪ੍ਰੋਬਲਮ ਆਈ ਹੈ, ਅਸੀਂ 100% ਕਾਰਵਾਈ ਕਰ ਰਹੇ ਹਾਂ ਔਰ ਕਰਾਂਗੇ ਵੀ 100%।
ਸੀਐਮ ਸਾਹਿਬ ਸਿਰਫ ਕਾਗਜ਼ਾਂ ਦੇ ਵਿੱਚ ਹੈ, ਗਰਾਊਂਡ ਦਾ ਕੁਝ ਨਹੀਂ ਪਤਾ ਉਹਨਾਂ ਨੂੰ। ਅਮਨ ਅਰੋੜਾ ਨੂੰ ਅੱਗੇ ਕਰਤਾ, ਹਰਪਾਲ ਚੀਮਾ ਨੂੰ ਮੂਹਰੇ ਕੀਤਾ ਹੋਇਆ, ਝੂਠੀਆਂ ਪ੍ਰੈਸ ਕਾਨਫਰੰਸਾਂ ਕਰ ਰਹੇ ਆ।
ਇਸ ਦੇਸ਼ ਦੀ ਜੇ ਮੈਂ ਗੱਲ ਕਰਾਂ, ਪੰਜਾਬ ਸੂਬੇ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਕੱਲਮ ਕੱਲੇ ਐਸੇ ਮੁੱਖ ਮੰਤਰੀ ਅੱਜ ਤੱਕ ਇਤਿਹਾਸ 'ਚ ਹੋਏ ਨੇ ਜਿਨ੍ਹਾਂ ਨੇ ਇੱਕ ਵੀ ਦਿਨ ਆਪਣੀ ਜ਼ਿੰਦਗੀ ਦਾ ਐਸਾ ਨਹੀਂ ਕੱਢਿਆ ਕਿ ਪੰਜਾਬ ਸੂਬੇ ਦੇ ਕਿਸੇ ਨਾ ਕਿਸੇ ਮਤਲਬ ਕਿ ਡਿਸਟ੍ਰਿਕਟ ਦੇ ਵਿੱਚ ਜਾਂ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ ਜਾ ਕੇ ਉਹਨਾਂ ਨੇ ਕੋਈ ਨਾ ਕੋਈ ਪ੍ਰੋਗਰਾਮ ਆਰੰਭਿਆ ਨਾ ਹੋਵੇ ਜਾਂ ਕਾਰਜ 'ਚ ਪਹੁੰਚੇ ਨਾ ਹੋਣ। ਰੋਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਐਡੀ ਵੱਡੀ ਹਾਜ਼ਰੀ ਹੁੰਦੀ ਹੈ ਪੰਜਾਬ ਦੇ ਅੰਦਰ। ਪੁੱਛੋ ਤਾਂ ਉਹਨਾਂ ਨੂੰ ਜਿਹੜੇ ਭੀੜੀਆਂ ਪਜਾਮੀ ਵਾਲੇ ਸੀ, ਪੰਜ ਪੰਜ ਜਣੇ ਰਲ ਕੇ ਤਾਂ ਤਿਆਰ ਕਰਦੇ ਸੀ ਉਹਨਾਂ ਨੂੰ। ਅੱਜ ਪੁੱਛੋ ਉਹਨਾਂ ਨੂੰ ਕਿੱਥੇ ਨੇ। ਜਿੱਤ ਗਏ, ਜਿੱਤਣ ਤੋਂ ਬਾਅਦ ਚੋਂ 5 ਸਾਲ ਸ਼ਕਲਾਂ ਹੀ ਨਹੀਂ ਦਿਖਾਈਆਂ, ਨਾ ਕੈਪਟਨ ਸਾਹਿਬ ਨੇ ਦਿਖਾਈਆਂ। ਉਹ ਇੱਕ ਹੋਰ ਇੱਕ ਜਿੱਤੇ ਸੀਗੇ ਚੰਨੀ ਸਾਹਿਬ, ਉਹ ਕਦੇ ਕਹਿੰਦੇ ਮੈਂ ਧਾਰਾਂ ਚੋ ਲੈਂਦਾ, ਕਦੇ ਮੰਜੇ ਬੁਣ ਲੈਂਦਾ, ਕਦੇ ਕਹਿੰਦੇ ਸੀ ਮੈਂ ਕੁਛ ਕਹਾਂ। ਮੈਨੂੰ ਹੈਰਾਨੀ ਦੀ ਗੱਲ, ਸਟੇਟ ਨੂੰ ਧਾਰਾਂ ਚੋਣ ਵਾਲੇ ਮੰਜੇ ਬੁਣਨ ਵਾਲੇ ਚਾਹੀਦੇ ਨੇ? ਸਟੇਟ ਨੂੰ ਇੱਕ ਸੀਰੀਅਸ ਲੀਡਰਸ਼ਿਪ ਦੀ ਜ਼ਰੂਰਤ ਸੀ। ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਚੁਣਿਆ ਔਰ ਭਗਵੰਤ ਸਿੰਘ ਮਾਨ ਦਾ ਇੱਕ ਇੱਕ ਸਾਹ, ਇੱਕ ਇੱਕ ਦਿਨ punjab ਪ੍ਰਤੀ ਸਮਰਪਿਤ ਹੈ। ਔਰ ਚੱਕ ਕੇ ਦੇਖ ਲਓ, ਤੁਸੀਂ ਤਾਂ ਮੀਡੀਆ ਵਾਲੇ ਹੋ, ਤੁਸੀਂ ਤਾਂ ਹਰੇਕ ਡੇਟਾ ਕਢਾ ਲੈਂਦੇ ਹੋ। ਮੈਂ ਤੁਹਾਨੂੰ ਕਹਿੰਦਾ ਤੁਸੀਂ ਡੇਟਾ ਕਢਾ ਕੇ ਦੇਖੋ ਕਿ ਪਬਲਿਕ 'ਚ ਸਭ ਤੋਂ ਵੱਧ ਵਿਚਰਨ ਵਾਲੇ ਮੁੱਖ ਮੰਤਰੀ ਤੌਰ ਤੇ ਜੇਕਰ ਕੋਈ ਅੱਜ ਦੀ ਤਰੀਕ ਤੱਕ ਪਹੁੰਚਿਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਪਹੁੰਚੇ ਨੇ। ਦੇਖੋ ਜੀ, ਕੇਂਦਰ ਦਾ ਕੀ ਹੈ, ਕੁਝ ਵੀ ਬੋਲੀ ਜਾਵੇ। ਮੈਂ ਤਾਂ ਪਹਿਲਾਂ ਕਿਹਾ ਵੀ punjab ਪ੍ਰਤੀ ਤਾਂ ਉਹਨਾਂ ਦੀ ਅੱਖ 'ਚ ਸੂਰ ਦਾ ਵਾਲ ਹੈ, ਉਹ ਤਾਂ punjab ਨੂੰ ਝੱਲਦੇ ਹੀ ਹੈ ਨਹੀਂਗੇ। Punjab ਪ੍ਰਤੀ ਤਾਂ ਉਹਨਾਂ ਦੀ ਕੁਝ ਹੋਰ ਹੀ ਸੋਚ ਹੈ। ਸੋ ਇਸ ਕਰਕੇ ਜਿਹੜੀਆਂ ਕੇਂਦਰ ਦੀਆਂ ਗੱਲਾਂ ਹੈ, ਕੇਂਦਰ ਦੀਆਂ ਗੱਲਾਂ ਨੂੰ ਇੱਕ ਪਾਸੇ ਛੱਡ ਕੇ ਅਸੀਂ ਸ਼ਰੇਆਮ ਇੱਕ ਗੱਲ ਕਹਿੰਦੇ ਹਾਂ ਕਿ ਅਸੀਂ ਇੱਕ ਵੀ ਰਾਸ਼ਨ ਕਾਰਡ ਕੇਂਦਰ ਨੂੰ ਕੱਟਣ ਨਹੀਂ ਦੇਣਾ। ਅਸੀਂ ਸਾਰਾ ਜਿਹੜਾ ਰਾਸ਼ਨ ਹੈ ਇਸੇ ਤਰੀਕੇ ਨਾਲ ਨਿਰੰਤਰ ਘਰ ਘਰ ਤੱਕ ਪਹੁੰਚਾਵਾਂਗੇ।
ਦੇ ਰਹੇ ਹੋ ਕਿ ਸੈਂਟਰ ਦੇ ਰਹੀ ਹੈ?
ਇੱਕ ਸੁਣੋ ਜੀ, ਮੈਂ ਪਹਿਲਾਂ ਗੱਲ ਕਹੀ ਸੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ, ਜਿਹੜੀ ਪਹਿਲਾਂ ਇੱਕ ਦੱਸੋ, ਜਿੰਨੀਆਂ ਸਟੇਟ ਦੇ ਵਿੱਚ ਸਕੀਮਾਂ ਆਉਂਦੀਆਂ ਨੇ, ਚਾਹੇ ਉਹ ਕੇਂਦਰ ਤੋਂ ਆਉਣ ਚਾਹੇ ਸਟੇਟ ਦੀਆਂ ਹੋਣ, ਉਹਦੀ ਨੋਡਲ ਅਥਾਰਟੀ ਸਟੇਟ ਹੁੰਦੀ ਹੈ। ਕੇਂਦਰ ਕੋਲ ਕੋਈ ਅਧਿਕਾਰ ਨਹੀਂ ਕਿ ਉਹ ਡਾਇਰੈਕਟ ਆ ਕੇ ਕਿਸੇ ਸਟੇਟ ਦੇ ਵਿੱਚ ਐ ਹਸਤਕਸ਼ੇਪ ਕਰੇ। ਪਹਿਲਾਂ ਗੱਲ ਸੁਣੋ, ਬੜਾ ਸਵਾਲ ਇਹ ਹੈ ਕਿ ਕੇਂਦਰ ਕੋਈ ਵੀ ਚਾਹੇ ਚਵੰਨੀ ਵੀ ਦੇਵੇ ਸਟੇਟ ਨੂੰ, ਮੈਂ ਨਹੀਂ ਕਹਿੰਦਾ punjab ਨੂੰ ਦੇਵੇ, ਚਾਹੇ ਹਰਿਆਣੇ ਨੂੰ ਦੇਵੇ, ਯੂਪੀ ਨੂੰ ਦੇਵੇ, ਬਿਹਾਰ ਨੂੰ ਦੇਵੇ, ਹਿਮਾਚਲ ਨੂੰ ਦੇਵੇ, ਕਿਤੇ ਨੂੰ ਵੀ ਦੇਵੇ, ਉਹ ਸਾਡੇ ਤੇ ਅਹਿਸਾਨ ਨਹੀਂ ਕਰ ਰਹੀ। ਕੇਂਦਰ ਕੋਲ ਪੈਸਾ ਕਿੱਥੋਂ ਆਉਂਦਾ? ਮੈਂ ਤੁਹਾਡੇ ਤੋਂ ਸਵਾਲ ਪੁੱਛਦਾ, ਕੇਂਦਰ ਕੋਲ ਪੈਸਾ ਕਿੱਥੋਂ ਆਉਂਦਾ? ਜੇ ਪੰਜਾਬੀ, ਜੇ punjab ਦੇ ਲੋਕ ਜਾਂ ਜਿੱਥੇ ਇੱਥੇ ਦੇ ਸਟੇਟਾਂ ਦੇ ਲੋਕ ਜੇ ਪੈਸਾ ਟੈਕਸ ਭਰਦੇ ਨੇ, ਉਹਦਾ ਜੇ GST ਦਾ ਅੱਧਾ ਪੈਸਾ ਕੇਂਦਰ ਕੋਲ ਜਾਂਦਾ, ਉਹੀ ਰੂਟ ਹੋ ਕੇ ਘੁਮਾ ਕੇ ਸਾਡੇ ਕੋਲ ਆਉਂਦਾ। ਜਿਹੜੀਆਂ ਚੀਜ਼ਾਂ ਦੇ ਉੱਤੇ ਜਿਹੜੀਆਂ ਸਟੇਟ ਦੀਆਂ ਜਿਹੜੀਆਂ ਫੈਸਿਲਿਟੀਆਂ ਨੂੰ ਅਸੀਂ ਅਵੇਲ ਕਰਦੇ ਹਾਂ, ਜੇ ਉਹਦੇ 'ਤੇ ਟੈਕਸ ਦਿੰਦੇ ਹਾਂ ਤਾਂ ਹੀ ਉਹ ਘੁੰਮ ਕੇ ਆਉਂਦਾ। ਤਾਂ ਕੇਂਦਰ ਦੇ ਕੋਲ ਜਾ ਕੇ ਜੇ ਪੈਸਾ punjab ਦਾ ਪੰਜਾਬੀਆਂ ਕੋਲ ਵਾਪਸ ਆਉਂਦਾ, ਤਾਂ ਉਹ punjab ਦਾ ਪੈਸਾ ਕਿ ਕੇਂਦਰ ਦਾ? ਨੰਬਰ 1। ਨੰਬਰ 2, ਜਿਹੜਾ ਸਾਡਾ ਪੈਸਾ ਹੈ ਉਹ ਤਾਂ ਦੇ ਦਿਓ। RDF ਦੋ 6000 ਕਰੋੜ, NHRM ਦੇ ਪੈਸੇ ਦਿਓ ਸਾਨੂੰ। ਕਿਉਂ ਨਹੀਂ ਦਿੰਦੇ? ਕਿਉਂ ਰੋਕੀ ਬੈਠੇ ਹੋ? ਕੀ ਪ੍ਰੋਬਲਮ ਕੀ ਹੈ? ਸੋ ਮੈਂ ਇਹ ਗੱਲ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ, ਕੇਂਦਰ ਨਾਲ ਸਾਨੂੰ ਜਿਸ ਮਰਜ਼ੀ ਹੱਦ ਤੱਕ ਆਡਾ ਲੈਣਾ ਪਵੇ, ਜਿਸ ਮਰਜ਼ੀ ਹੱਦ ਤੱਕ ਸਾਨੂੰ ਜਾਣਾ ਪਵੇ, ਚਾਹੇ ਸਾਨੂੰ ਸੜਕਾਂ 'ਤੇ ਉਤਰ ਕੇ ਧਰਨੇ ਲਾਣੇ ਪੈਣ ਕੇਂਦਰ ਸਰਕਾਰ ਖਿਲਾਫ, ਪਰ ਅਸੀਂ ਲਾਭਪਾਤਰੀ ਦਾ ਕਿਸੇ ਦਾ ਕਾਰਡ ਇੱਕ ਨਹੀਂ ਜੀ ਕੱਟਣ ਦੇਣਾ। ਤੁਹਾਨੂੰ ਅੱਜ ਇੱਕ ਗੱਲ ਦੱਸਤੀ। ਤੁਸੀਂ ਇੱਕ ਸੁਣੋ ਜੀ, ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਕੋਲ ਜਿੰਨੀ ਸਿਕਿਉਰਿਟੀ ਚੱਲਦੀ ਸੀ, ਪਹਿਲਾਂ ਇਹਨਾਂ ਨੂੰ ਹੀ ਪੁੱਛ ਲਓ, ਹਰਿਆਣੇ ਤੋਂ ਲੈ ਰੱਖੀ ਸੀ ਇਹਨਾਂ ਨੇ। ਇਹਨਾਂ ਨੂੰ ਤਾਂ ਪੰਜਾਬੀਆਂ 'ਤੇ ਹੀ ਟਰਸਟ ਨਹੀਂ ਸੀ, punjab ਦੇ ਮੁੰਡਿਆਂ 'ਤੇ ਹੀ ਟਰਸਟ ਨਹੀਂ ਸੀ ਵੀ ਸਾਡੀ ਸਿਕਿਉਰਿਟੀ 'ਚ punjab ਦੇ ਮੁੰਡੇ ਕੰਮ ਕਰ ਲੈਣਗੇ। ਆਪ ਤਾਂ ਸਿਕਿਉਰਿਟੀ ਹਰਿਆਣੇ ਦੀ ਲਈ ਫਿਰਦੇ ਸੀ, ਗੱਲ ਸਮਝ ਲਓ, ਆਪ ਤਾਂ ਸਿਕਿਉਰਿਟੀ ਕੇਂਦਰ ਤੋਂ ਚੱਕੀ ਫਿਰਦੇ ਨੇ ਤੇ ਉਰੇ ਗੱਲਾਂ ਕਰੀ ਜਾਂਦੇ ਨੇ punjab ਦੀਆਂ। ਸੋ ਇਹ ਐਕਸਪੋਜ਼ ਹੋ ਚੁੱਕੇ ਬੰਦੇ ਨੇ, ਇਹ ਲੋਕਾਂ ਦੇ ਅੱਗੇ ਨਸ਼ਰ ਹੋਏ ਹੋਏ ਬੰਦੇ ਨੇ। ਹੁਣ ਤਾਂ ਵੈਸੇ ਵੀ ਖਿੰਡ ਖੱਪੜ ਗਏ, ਹੁਣ ਤਾਂ ਕਈ ਤਾਂ ਧੜੇ ਬਣ ਗਏ ਇਹਨਾਂ ਦੇ, ਕੁਛ ਨਹੀਂ ਬਣਨਾ। ਇਹ ਮਤਲਬ ਕਿ ਜਾਇਦਾਦਾਂ ਬਥੇਰੀਆਂ ਇਹਨਾਂ ਨੇ ਕਮਾ ਲੀਆਂ, ਬਣਾ ਲੀਆਂ ਤੇ ਹੋਟਲ ਬਣਾ ਲਏ ਲੋਕਾਂ ਦੇ ਮਤਲਬ ਕਿ ਖੂਨ ਪਸੀਨੇ ਦੀ ਕਮਾਈ ਚੋਂ, ਟੈਕਸ ਚੋਂ। ਸੋ ਹੁਣ ਇਹ ਆਪਣਾ ਟਿਕਾਊ ਰੱਖਣ ਜੀ।